ਲੰਬੜ ਕੁੱਟੀ ਦਾ, ਦਾਂਗੜ ਦਾਂਗੜ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ।
ਅੱਜ 67ਵੀਆਂ ਨੈਸ਼ਨਲ ਸਕੂਲਸ ਜਿਹੜੀਆਂ ਗੇਮਸ ਨੇ, ਉਹ ਪਟਿਆਲਾ ਤੇ ਹੋ ਰਹੀਆਂ ਨੇ, ਖਾਸ ਕਰਕੇ ਪੰਜਾਬ ਦੀ ਧਰਤੀ ਤੇ ਮਾਣ ਵਾਲੀ ਗੱਲ ਹੈ। ਕੀ ਕਹਿਣਾ ਚਾਹੋਗੇ?
ਬੜੇ ਮਾਣ ਵਾਲੀ ਗੱਲ ਹੈ ਜੀ, ਜਿਹੜੀਆਂ 67ਵੀਆਂ ਨੈਸ਼ਨਲ ਗੇਮਸ ਆ ਬॉयਜ਼ ਦੀਆਂ ਅੰਡਰ 19 ਦੀਆਂ, ਉਹ ਪਹਿਲੀ ਵਾਰੀ ਪੰਜਾਬ 'ਚ ਹੋ ਰਹੀਆਂ ਗੇਮਸ, ਨੈਸ਼ਨਲ ਗੇਮਸ, ਬੜੇ ਮਾਣ ਦੀ ਗੱਲ ਹੈ ਜੀ। ਔਰ ਸਾਡੇ ਮੁੱਖ ਮੰਤਰੀ ਸਾਹਿਬ ਦੀ ਜੋ ਵਿਜ਼ਨ ਹੈ, ਜਿਵੇਂ ਉਹਨਾਂ ਨੇ ਸੋਚਿਆ ਵੀ ਆਪਣੇ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਸਪੋਰਟਸ ਦੀਆਂ ਨਰਸਰੀਜ਼ ਬਣਾਈਆਂ ਜਾਣ, ਬੱਚਿਆਂ ਨੂੰ ਇਨਕਰੇਜ ਕੀਤਾ ਜਾਵੇ, ਔਰ ਇਹ ਇੱਕ ਬਹੁਤ ਅੱਛਾ ਮਤਲਬ ਉਪਰਾਲਾ ਹੈਗਾ। ਔਰ ਜਿਹੜੇ ਬੱਚੇ ਨੇ ਮੈਡਲ ਜਿੱਤ ਕੇ ਆਉਂਦੇ, ਉਹਨਾਂ ਨੂੰ ਤਾਂ ਇਨਾਮ ਦਿੰਦੇ ਸੀ ਸਾਰੇ, ਮੈਡਲ ਜਿੱਤ ਸਕਣ ਉਹਦੇ ਵਾਸਤੇ ਜਿਹੜਾ ਇਨਾਮ ਜਿਹੜਾ ਉਹਦੇ ਵਾਸਤੇ ਜਿਹੜੀ ਹੈਗੀ ਆ ਉਹਦੀ ਤਿਆਰੀ ਵਾਸਤੇ ਪੈਸੇ ਦੇਣੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੇ ਆ। ਔਰ ਰੰਗਲਾ ਪੰਜਾਬ ਬਣਾਉਣ ਲਈ ਇਹ ਸਾਰੇ ਜਿੰਨੇ ਵੀ ਸਾਡੇ ਇੱਥੇ ਬੱਚੇ ਆ, ਸਾਰੇ ਬ੍ਰਾਂਡ ਐਂਬੈਸਡਰ ਹੈ ਜੀ। ਔਰ ਇਹ ਜਿਹੜਾ ਪੰਜਾਬ ਦਾ ਮੈਸੇਜ ਹੈ ਪੂਰੇ ਦੇਸ਼ ਵਿੱਚ ਜਾਏਗਾ। ਇਹ ਬਹੁਤ ਅੱਛੀ ਗੱਲ ਹੋਏਗੀ ਕਿ ਇੱਥੋਂ ਬੱਚੇ ਲੈ ਕੇ ਜਾਣਗੇ, ਸਾਰਾ ਇਹ ਪੰਜਾਬ ਦੇ ਸੱਭਿਆਚਾਰ ਦੇਖਣਗੇ, ਕਲਚਰ ਦੇਖਣਗੇ, ਸਪੋਰਟਸਮੈਨ ਦੀ ਸਪਿਰਿਟ ਸਿੱਖ ਕੇ ਜਾਣਗੇ, ਆਪਸ 'ਚ ਇਕੱਠੇ ਰਹਿ ਕੇ ਬਹੁਤ ਕੁਝ ਸਿਖਾਉਂਦੀਆਂ ਸਪੋਰਟਸ ਜਿਹੜੀਆਂ।
ਸੋ
ਇਹ ਫਿਰ ਇਸ ਤਰੀਕੇ ਦੇ ਨਾਲ ਜਿਹੜਾ ਸਾਡਾ ਪੰਜਾਬ ਦਾ ਸੱਭਿਆਚਾਰ ਹੈ ਪੂਰੇ ਦੇਸ਼ ਦੇ ਵਿੱਚ, ਜਿਹੜਾ ਚੰਗਾ ਕੰਮ ਪੰਜਾਬ 'ਚ ਹੋ ਰਿਹਾ, ਉਹ ਪੂਰੇ ਦੇਸ਼ ਵਿੱਚ ਉਹਦਾ ਮੈਸੇਜ ਆਏਗਾ। ਬੜੇ ਮਾਣ ਦੀ ਗੱਲ ਹੈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਜਿੰਨੇ ਵੀ ਆਰਗੇਨਾਈਜ਼ਰਸ ਆ ਔਰ ਜਿਹੜੇ ਬੱਚੇ ਆਏ ਆ ਅਲੱਗ-ਅਲੱਗ ਸਟੇਟਸ ਤੋਂ, ਉਹਨਾਂ ਨੂੰ ਗੁੱਡ ਵਿਸ਼ੇਸ ਵੀ ਦਿੰਦਾ ਔਰ ਉਹਨਾਂ ਨੂੰ ਮੈਂ ਆਪਣੇ ਉਹਨਾਂ ਵਾਸਤੇ ਮੈਂ ਕਾਮਨਾ ਵੀ ਕਰਦਾ ਕਿ ਉਹ ਬਹੁਤ ਉਹਨਾਂ ਦੀ ਸਿਹਤ ਠੀਕ ਰਹੇਗੀ ਔਰ ਇੰਜੋਏ ਕਰਕੇ ਉੱਥੋਂ ਬਹੁਤ ਅੱਛੀਆਂ ਮੈਮਰੀਜ਼ ਲੈ ਕੇ ਵੀ ਜਾਣਗੇ ਔਰ ਛੱਡ ਕੇ।
ਤੁਹਾਡਾ ਆਪਣਾ ਡਾਕਟਰ ਸਾਹਿਬ, ਖੇਡ ਵਿਭਾਗ ਤੇ ਪੰਜਾਬ ਸਿੱਖਿਆ ਵਿਭਾਗ ਦਾ ਕਿਤੇ ਨਾ ਕਿਤੇ ਤਾਲਮੇਲ ਸਹੀ ਨਹੀਂ ਬੈਠਦਾ ਕਈ ਵਾਰੀ, ਇਹਦੇ ਲਈ ਕੋਈ ਉਚੇਚੇ ਕਦਮ ਚੱਕੇ ਜਾ ਰਹੇ ਨੇ ਕੋਈ?
ਨਹੀਂ, ਬਿਲਕੁਲ ਚੁੱਕੇ ਜਾ ਰਹੇ ਜੀ। ਮੇਰੇ ਖਿਆਲ ਤੁਸੀਂ ਪੁਰਾਣੀ ਗੱਲ ਕਰਦੇ ਹੋਣੇ, ਹੁਣ ਸਾਡਾ ਬਿਲਕੁਲ ਆਪਸ ਕੋਆਰਡੀਨੇਸ਼ਨ ਹੈ। ਅਸੀਂ ਸਾਰੇ, ਚਾਹੇ ਉਹ ਸਿਹਤ ਦੀ ਗੱਲ ਹੋਵੇ, ਸਿੱਖਿਆ ਦੀ ਗੱਲ ਹੋਵੇ, ਸਪੋਰਟਸ ਦੀ ਗੱਲ ਹੋਵੇ, ਜਿਹੜੀ ਡਿਪਾਰਟਮੈਂਟਲ ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਹੈ ਪ੍ਰੋਪਰ, ਸਾਡੇ ਕਮੇਟੀਆਂ ਬਣੀਆਂ ਹੋਈਆਂ, ਸਾਰੇ ਮਿਨਿਸਟਰੀ ਲੈਵਲ ਤੋਂ ਲੈ ਕੇ ਨੀਚੇ ਤੱਕ ਜਿਹੜੇ ਹੈਗੇ ਆ ਸਾਰੇ ਆਪਸ ਕੋਆਰਡੀਨੇਟ ਕਰਦੇ ਆ। ਜਿਵੇਂ ਤੁਸੀਂ ਦੇਖ ਰਹੇ ਹੋ ਬੱਚੇ ਉਹ ਸਟੇ ਵੀ ਕਰ ਰਹੇ ਆ ਉੱਥੇ, ਉਹਨਾਂ ਦਾ ਰਹਿਣ ਦਾ ਬੰਦੋਬਸਤ ਕੀਤਾ, ਉਹਨਾਂ ਦੇ ਖਾਣੇ ਦਾ, ਉਹਨਾਂ ਨੂੰ ਇੱਥੇ ਲੈ ਕੇ ਆਉਣ ਦਾ ਔਰ ਖੇਡਣ ਦਾ, ਸਪੋਰਟਸ ਦਾ, ਉਹ ਸਾਰੇ ਜਿਹੜੇ ਹੈਗੇ ਆ ਐਜੂਕੇਸ਼ਨ ਡਿਪਾਰਟਮੈਂਟ ਉਹਨੂੰ ਕੋਆਰਡੀਨੇਟ ਕਰ ਰਿਹਾ, ਬਹੁਤ ਅੱਛੇ ਤਰੀਕੇ ਨਾਲ ਕਰ ਰਿਹਾ।
ਬੜੀ ਖੁਸ਼ੀ ਦੀ ਗੱਲ ਹੈ, ਅੱਜ ਪੰਜਾਬ ਦੀ ਧਰਤੀ ਤੇ 67ਵੀਆਂ ਨੈਸ਼ਨਲਸ ਬਾਸਕਟਬਾਲ ਜਿਹੜੇ ਟੂਰਨਾਮੈਂਟ ਹੋ ਰਹੇ ਨੇ, ਕਿੱਦਾਂ ਦੇ ਪ੍ਰਬੰਧ ਨੇ ਮੈਮ?
ਸਾਡੇ ਵੱਲੋਂ ਜਿਹੜੇ ਹੈ ਪੂਰੇ ਪ੍ਰਬੰਧ ਕੀਤੇ ਗਏ ਨੇ। ਵੱਖ-ਵੱਖ ਟੀਮਾਂ ਦੀ ਰਿਹਾਇਸ਼ ਦਾ ਹੋਇਆ ਔਰ ਉਹਨਾਂ ਦੇ ਬ੍ਰੇਕਫਾਸਟ ਤੋਂ ਲੈ ਕੇ ਰਾਤ ਦੇ ਡਿਨਰ ਤੱਕ ਦਾ ਸਾਰਾ ਪ੍ਰਬੰਧ ਜਿਹੜਾ ਹੈਗਾ ਹੋ ਚੁੱਕਿਆ ਹੈ। ਔਰ ਅਸੀਂ ਜਿਹੜਾ ਹੈ ਪੂਰੀ ਕੋਸ਼ਿਸ਼ ਮੇਰੀ ਪਟਿਆਲਾ ਜ਼ਿਲ੍ਹੇ ਦੀ ਟੀਮ ਕਰ ਰਹੀ ਹੈ ਕਿ ਸਾਰੇ ਪ੍ਰਬੰਧ ਜਿਹੜਾ ਸਹੀ ਤਰੀਕੇ ਨਾਲ ਹੋਣ, ਮੈਚ ਫੇਅਰ ਹੋਣ ਔਰ ਅਸੀਂ ਜਿਹੜਾ ਹੈਗਾ ਇਹ ਪੂਰੀ ਤਰੀਕੇ ਦੇ ਨਾਲ ਜਿਹੜਾ ਹੈਗਾ ਬੱਚਿਆਂ ਨੂੰ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਾ ਸਕੀਏ।
जी, क्या नाम है आपका?
मेरा नाम अनूप कुमार।
अनूप कुमार, आप यहाँ पर जो नेशंस गेम पंजाब में हो रही है, तो आज मार्च पास हुआ है, कैसे लग रहा है यहाँ पर पंजाब आने पर?
बहुत अच्छा लगा, यहाँ का व्यवस्था देखकर काफ़ी खुश हूँ।
तो पंजाब की धरती में यहाँ पर मैच खेलने आए हो, यहाँ हिस्टोरिकल प्लेस भी है, कुछ देखना चाहोगे पटियाला में?
Yes sir.
कौन सी जगह देखना चाहोगे? शीश महल है यहाँ पर।
अमृतसर।
कहाँ से आए हो?
आंध्र प्रदेश।
तो यहाँ पर बास्केटबॉल के टूर्नामेंट है।
हाँ।
कैसा लगा पंजाब की धरती में आने पर?
फुल
एंजॉय हो रहा है? खाना पीना अच्छा प्रबंध है यहाँ पर?